ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੋਰ ਸੁਣਾਓ ਕੀ-
ਸਤਿ ਸ਼੍ਰੀ ਅਕਾਲ
ਹੋਰ ਸੁਣਾਓ ਜੀ ਸਾਡਾ YouTube ਦਾ ਪਰਿਵਾਰ ਕਿਵੇਂ ਹੈ ਜੀ ਤੁਸੀਂ ਠੀਕ ਠਾਕ ਹੋ ਸਾਰੇ?
ਬਿਲਕੁਲ ਠੀਕ ਆ ਵਧੀਆ।
ਅੱਛਾ ਜੀ ਤੇ ਵੀਡੀਓ ਲੱਗੇ ਸੀ ਬਣਾਉਣ ਤੇ ਵੀਡੀਓ ਦੇ ਬਣਦਿਆਂ ਬਣਦਿਆਂ ਹੀ ਨਾਲ ਵੀ ਚਲੋ ਜੀ ਇੱਕ ਵਲੌਗ ਸ਼ੂਟ ਕਰ ਲੈਂਦੇ ਆ ਵੀ ਗੱਲਾਂ ਬਾਤਾਂ ਗੱਲਾਂ ਬਾਤਾਂ ਕਰ ਲੈਂਦੇ ਆ ਸਾਰੇ ਤੇ ਤੁਸੀਂ
ਨਾਲੇ ਖਾਣ ਪੀਣ ਦਾ
ਆਹੋ ਨਾਲੇ ਟੀ ਬ੍ਰੇਕ ਹੋ ਗਈ।
ਹਾਂਜੀ ਹਾਂਜੀ।
ਅਸਲ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਇੱਥੇ ਐਸ ਘਰ ਦੇ ਵਿੱਚ ਧੋਖਾ ਵੀਡੀਓ ਦੀ ਸ਼ੂਟ ਜਿਹੜੀ ਉਹ ਚੱਲਦੀ ਰਹੀ ਆ। ਤੇ ਆਂਟੀ ਵੀ ਕਿੰਨੇ ਦਿਨਾਂ ਦੇ ਯਾਦ ਕਰਨ ਡਏ ਸੀ ਵੀ ਆਏ ਨਹੀਂ ਵੀਡੀਓ ਬੰਦ ਕਰ ਦਿੱਤੀ ਤੇ ਮੁੜ ਕੇ ਉਦੋਂ ਦੇ ਘਰ ਹੀ ਨਹੀਂ ਆਏ। ਮੈਂ ਕਿਹਾ ਚਲੋ ਨਾਲੇ ਵੀਡੀਓ ਨਵੀਂ ਇੱਥੇ ਸ਼ੁਰੂ ਕਰਦੀ ਆ ਕੋਈ ਤੇ ਨਾਲੇ ਨਾਲ ਦੀ ਨਾਲ ਚਲੋ ਆਂਟੀ ਜੀ ਹੁਣਾਂ ਨੂੰ ਵੀ ਮਿਲ ਆਵਾਂਗੇ। ਤੇ ਏਦਾਂ ਸਾਰਿਆਂ ਦੇ ਬਹਿਣ ਦਾ ਤਾਂ ਟਾਈਮ ਨਿਕਲਦਾ ਹੀ ਨਹੀਂ ਆ। ਥੋੜੀ ਟੀ ਬ੍ਰੇਕ ਕੀਤੀ
ਤੇ ਮੈਂ ਕਿਹਾ ਚਾਹ ਪੀ ਲੈਨੇ ਆ ਤੇ ਨਾਲੇ ਗੱਪਾਂ ਮਾਰ ਲੈਨੇ ਆ।
ਤੇ ਬਾਕੀ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ ਕਿ ਅਮਨ ਨੇ ਆਪਣਾ ਛੋਟਾ ਜਿਹਾ ਇੱਕ ਚੈਨਲ ਬਣਾਇਆ ਅਮਨ ਵਲੋਗ। ਸਾਰੇ ਜਾਣੇ ਵੱਧ ਤੋਂ ਵੱਧ ਪਿਆਰ ਦਿਓ ਚੈਨਲ ਨੂੰ। ਪਿਆਰ ਬਹੁਤ ਮਿਲਣ ਡਿਆ ਮੈਂ ਵੇਖਣ ਡਈ। ਹਜ਼ਾਰ ਸਬਸਕ੍ਰਾਈਬਰ ਹੋ ਗਿਆ।
ਹੋ
ਹੋ ਚੱਲੇ ਹਾਂਜੀ ਹੋ ਚੱਲੇ ਰਹਿ ਗਏ 40 ਕੁ
ਇਹ ਹੋ ਸਕਦਾ ਸ਼ਾਮ ਤੱਕ ਉਹ ਵੀ ਕੰਪਲੀਟ ਹੋ ਜੇ।
ਕਰਮਾਂ ਵਾਲੇ ਹੋ ਇਹ ਦੋਵਾਂ ਦਿਨਾਂ 'ਚ ਹੀ ਹੋ ਗਿਆ ਦੋ ਤਿੰਨ ਦਿਨ ਹੀ ਹੋਏ।
ਨਹੀਂ ਹੁੰਦਾ ਨਹੀਂ ਹੈ
ਬੜਾ ਬੜਾ ਚਿਰ ਲੱਗਦਾ।
ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਕਈ ਵਾਰੀ।
ਚਲੋ ਇਹ ਤੁਹਾਡੀ ਆਪਣੀ ਮਿਹਨਤ ਹੋ ਗਈ।
ਹਾਂ ਮਹਾਰਾਜ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਹੋਰ ਚਲੋ। ਹਾਂ।
ਕਿੱਦਾਂ ਬੈਠੇ ਵੇ ਤੁਸੀਂ?
ਪੁੱਛ ਇਹਨਾਂ ਨੂੰ ਵੀ ਕੁਝ
ਇਹ ਓਏ ਉਹਦਾ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਦਾ ਵਾਂ। ਤੇ ਇਹ ਵੀਡੀਓ 'ਚ ਹੀ ਭੋਲੇ ਲੱਗਦੇ ਆ। ਇਹਨਾਂ ਦਾ ਸਿਰਫ ਮੈਨੂੰ ਹੀ ਪਤਾ ਜੇ। ਤੇ ਇਹ ਵੀ ਇਹ ਵੀ ਸ਼ਕਲੋਂ ਭੋਲਾ ਲੱਗਦਾ ਵਾ।
ਪਰ ਹੈ ਨਹੀਂ ਆ।
ਹਾਂਜੀ।
ਸ਼ੈਤਾਨ ਬੱਲਾ ਅਮਨ ਹੀ ਲੱਗਦਾ ਵਿਚਾਰਾ ਜਿਹਨੂੰ ਨਸ਼ੇੜੀ ਦਾ ਰੋਲ ਦਿੱਤਾ।
ਹਾਂਜੀ ਹਾਂਜੀ।
ਪਰ ਚਲੋ ਧੋਖਾ ਵੀਡੀਓ ਬਣਾਈ ਬਹੁਤ ਮਜ਼ਾ ਆਇਆ ਬਣਾ
ਬੜਾ ਮਜ਼ਾ ਆਉਂਦਾ ਰਿਹਾ ਉਹਨੂੰ ਬਣਾਉਣ ਦਾ।
ਉਡੀਕ ਰਹਿਣੀ ਵੀ।
ਨਵੀਂ ਵੀਡੀਓ ਸ਼ੁਰੂ ਕੀਤੀ ਆ ਦੁਨੀਆ ਤੁਰੀ ਕਿੱਧਰ ਨੂੰ ਜਾਂਦੀ ਜਿਸ ਤਰ੍ਹਾਂ ਅੱਜ ਕੱਲ ਕਈ ਲੋਕ ਅਜੇ ਵੀ ਬਥੇਰੇ ਲੋਕ ਨੇ ਇਹੋ ਜਿਹੇ ਜਿਹੜੇ ਵਹਿਮਾਂ ਭਰਮਾਂ ਵਿੱਚ ਫਸੇ ਆ।
ਆ ਮੜੀਆਂ ਮਸਾਣਾ ਨੂੰ ਪੂਜਦੇ ਰਹਿੰਦੇ ਉਧਰ
ਪੂਜਦੇ ਜਾਂਦੇ ਹੈਗੇ ਆ ਕਈ ਲੋਕ।
ਹੈਗੇ ਹੈਗੇ ਆ।
ਟੂਣੇ ਬਟਾਣੇ ਤੇ
ਹਾਂ।
ਆ ਪਿੰਡ ਵਾਲੇ ਮੋੜ ਤੇ ਟੂਣਾ ਹੋਇਆ ਹੀ ਰਹਿੰਦਾ ਵਾ ਕਿ।
ਭਰੋਸਾ ਕਰਦੇ ਆ।
ਹੋਇਆ
ਹਾਂ, ਗੱਲ ਸਹੀ ਆ।
ਕਈ ਲੋਕਾਂ ਨੂੰ ਨਾ ਇਹ ਵਹਿਮ ਆ ਵੀ ਗੁਰਦੁਆਰਾ ਸਾਹਿਬ ਚ ਮੱਥਾ ਟੇਕਣਾ ਕਰੇ ਜ਼ਿਆਦਾ ਟਾਈਮ ਲੱਗਣਾ ਤੇ ਇਹ ਪਾਸੇ ਵੱਲ ਜਾ ਕੇ ਛੇਤੀ ਨਾਲ ਸਾਡਾ ਕੰਮ ਹੋ ਜਾਣਾ।
ਹਾਂਜੀ।
ਜੋ ਮਿਲਣਾ ਨਾ ਉਹ ਮੰਦਰ ਗੁਰਦੁਆਰੇ ਮਸਜਿਦ ਵਿੱਚੋਂ ਹੀ ਮਿਲਣਾ ਵਾ।
ਹਾਂਜੀ।
ਬਾਕੀ ਜਿੱਥੇ ਮਰਜ਼ੀ ਘੁੰਮ ਲਓ ਕੁਝ ਨਹੀਂ ਜੇ ਮਿਲਣਾ।
ਤੇ ਸਾਨੂੰ ਨਾ ਬੜੀ ਬੜੇ ਵਾਰੀ ਕਮੈਂਟ ਆਏ ਸੀ ਵੀ ਤੁਸੀਂ ਇਹ ਬੇਸ ਤੇ ਵੀ ਇੱਕ ਮਤਲਬ ਇਸ ਟੌਪਿਕ ਤੇ ਇੱਕ ਵੀਡੀਓ ਬਣਾਓ। ਤੇ ਗੌਰਵ ਨੇ ਕੀਤੀ ਆਪਣੇ ਚੈਨਲ ਤੇ ਵੀਡੀਓ ਸ਼ੁਰੂ ਦੁਨੀਆ ਤੁਰੀ ਕਿੱਧਰ ਨੂੰ ਜਾਂਦੀ। ਵੱਧ ਤੋਂ ਵੱਧ ਸਾਰੇ ਜਾਣੇ ਪਿਆਰ ਦਿਓ ਵੀਡੀਓ ਨੂੰ। ਕਿਉਂਕਿ ਜਦੋਂ ਵੀਡੀਓ ਦਾ ਇੱਕ ਦੋ ਪਾਰਟ ਵਧੀਆ ਤਰੀਕੇ ਨਾਲ ਚੱਲ ਜਾਂਦਾ ਫਿਰ ਹੀ ਸਾਨੂੰ ਵੀ ਹੌਸਲਾ ਜਿਹਾ ਮਿਲਦਾ ਵਾ ਅੱਗੇ ਸਟੋਰੀ ਜ਼ਿਆਦਾ ਮਿਹਨਤ ਤੁਹਾਨੂੰ ਪਤਾ ਹੀ ਆ ਕਿੰਨਾ ਸਮਾਨ ਲਿਆਂਦਾ ਤੇ ਕਿੰਨੀ ਮਿਹਨਤ ਕਰਕੇ ਜਦੋਂ ਨਵੀਂ ਵੀਡੀਓ ਸ਼ੁਰੂ ਕਰੀ ਦੀ ਬੜਾ ਦਿਮਾਗ ਖਰਾਬ ਹੁੰਦਾ ਤੇ ਜੇ ਗਾੜੀ ਰਿਸਪੌਂਸ ਨਾ ਚੰਗਾ ਮਿਲੇ ਤੇ ਫਿਰ ਮਜ਼ਾ ਨਹੀਂ ਆਉਂਦਾ ਬਣਾਉਂਦਾ ਹੌਸਲਾ ਜਿਹਾ ਟੁੱਟ ਜਾਂਦਾ ਵਾ।
ਸਮਾਨ ਆ, ਬੜੀ ਭੱਜ ਦੌੜ ਹੋਈ। ਜਾਂਦਾ।
ਤੇ ਇਹ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਜਿੱਦਾਂ ਤੁਸੀਂ ਧੋਖਾ ਵੀਡੀਓ ਨੂੰ ਦਿੰਦੇ ਰਹੇ ਉਸੇ ਤਰ੍ਹਾਂ ਇਹ ਵੀਡੀਓ ਨੂੰ ਵੀ ਪਿਆਰ ਦਿਓ।
ਹਾਂਜੀ ਬਾਕੀ ਭਾਬੀ ਜੀ ਤੇ ਭਾਜੀ ਗੌਰਵ ਦੀਦੀ ਭਾਬੀ ਨਿੱਕੀ।
ਗੌਰਵ ਦੀਦੀ। ਗੌਰਵ ਦੀਦੀ
ਤੇ ਦੀਦੀ ਹੁਣੀ ਨਾਲ ਇਹ ਕਹਿੰਦਾ ਜਿੰਦਰ।
ਦੀਦੀ ਤੇ ਸੁੱਖ ਨਾਲ ਆਪਣਾ ਰਾਜਾ ਸਾਰੀ ਫੈਮਿਲੀ ਆਪਾਂ ਬੈਠੇ ਆਂਗੇ ਚਲੋ ਵੀਡੀਓ ਤੇ ਉਹ ਤੇ ਆਪਾਂ ਬਣਾਉਂਦੇ ਰਹਿੰਦੇ ਆ ਫੇਰ
ਹਾਂ।
ਬਣਾਉਂਦੇ ਰਹਿੰਦੇ ਚਲੋ ਵਲੋਗ ਕੱਢ ਲੈਣੇ ਨਿੱਕਾ ਜਿਹਾ।
ਵੀ ਥੋੜਾ ਟਾਈਮ ਕੱਢ ਕੇ ਆਪਣਾ ਪਰਿਵਾਰ ਜਿਹੜਾ ਵਾ ਚਲੋ ਥੋੜਾ ਖਾਣ ਪੀਣ ਦਾ ਵੀ ਕਰ ਲਈਏ ਇਸ ਕਰਕੇ ਕਿਹਾ ਵੀ ਚਲੋ ਸਾਰੇ ਜਣੇ ਰਲ ਕੇ ਨਾ ਅੱਜ।
ਕਰਨਾ ਚਾਹੀਦਾ ਵਾ ਕਿ ਥੋੜਾ ਕਰੋ। ਹੂੰ।
ਜਦੋਂ ਆਪਾਂ ਸਾਰੇ ਜਾਣੇ ਇਕੱਠੇ ਕੋਈ ਕੰਮ ਕਰਦੇ ਆ ਨਾ ਰੋਜ਼ ਹੀ ਇਕੱਠੇ ਹੋਣਾ ਤੇ ਰੋਜ਼ ਹੀ ਵੀਡੀਓ ਸ਼ੂਟ ਕਰਨੀ ਤੇ ਉਹ ਵੀ ਇੱਕ ਪਰਿਵਾਰ ਦੀ ਤਰ੍ਹਾਂ ਹੀ ਬਣ ਜਾਂਦਾ ਵਾ।
ਹਾਂਜੀ। ਹਾਂਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਹੁਣ ਜਿਹੜੇ ਸਾਡੇ ਵੀਡੀਓ ਵਾਲੇ ਮੈਂਬਰ ਵਾ ਜਿੱਦਾਂ ਤੁਸੀਂ ਸਾਡੇ ਨਾਲ ਪਿਛਲੇ ਇੱਕ ਡੇਢ ਸਾਲ ਤੋਂ ਲੱਗੇ ਆ ਇੱਕ ਦੋ ਮੈਂਬਰ ਹੋਰ ਵੀ ਆ ਤੇ ਉਹ ਘਰ ਵੀ ਆਉਂਦੇ ਆ ਤੇ ਸਾਨੂੰ ਐਂ ਲੱਗਦਾ ਜਿੱਦਾਂ ਆਪਣੇ ਫੈਮਿਲੀ ਮੈਂਬਰ ਹੀ ਹੁੰਦੇ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਸਾਨੂੰ ਏਦਾਂ ਲੱਗਦਾ ਹੀ ਨਹੀਂ ਵੀ ਆਪਾਂ ਦੂਜੇ ਥਾਂ ਤੇ ਗਏ ਸਾਨੂੰ ਇਹ ਲੱਗਦਾ ਆਪਣੇ ਪਰਿਵਾਰ 'ਚ ਹੀ ਆ ਹਾਂਜੀ।
ਇੱਕ ਉਹ ਵੀ ਇੱਕ ਪਰਿਵਾਰ ਹੀ ਬਣ ਜਾਂਦਾ ਵਾ ਤੇ ਸਾਡੇ YouTube ਵਾਲੇ ਜਿਹੜੇ ਸਬਸਕ੍ਰਾਈਬਰ ਆ ਸਾਡੇ ਵੀਵਰਸ ਆ ਸਾਡੇ ਭੈਣ ਭਰਾ ਵਾ ਉਹ ਵੀ ਸਾਨੂੰ ਐਂ ਲੱਗਦਾ ਸਾਡੇ ਫੈਮਿਲੀ ਮੈਂਬਰ ਸਾਡੀਆਂ ਗਲਤੀਆਂ ਕਰਦੇ ਸਾਨੂੰ ਕਮੈਂਟ ਕਰਕੇ ਦੱਸਦੇ ਅੱਗੇ ਸਟੋਰੀ ਨੂੰ ਬਣਾਉਣ ਦੀ ਬੜੀ ਹੈਲਪ ਮਿਲਦੀ ਇਹਨਾਂ ਚੀਜ਼ਾਂ 'ਚੋਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਚਲੋ ਹੁਣ ਗੱਲ ਸਿੱਟੇ ਤੇ ਗੱਲ ਇਹ ਆ ਵੀ ਜਿਹੜਾ ਇਹ ਅਮਨ ਨੇ ਨਵਾਂ ਚੈਨਲ ਖੋਲ੍ਹਿਆ ਅਮਨ
ਹਾਂਜੀ। ਹਾਂਜੀ।
ਵਲੌਗਸ
ਵਲੌਗ
ਹਾਂਜੀ।
ਵਲੌਗਸ।
ਉਹਨੂੰ ਰੱਜ ਕੇ ਪਿਆਰ ਦਿਓ ਜਿੱਦਾਂ ਸਾਨੂੰ ਦਿੱਤਾ ਵਾ।
ਹਾਂਜੀ।
ਹਾਂਜੀ
ਚਲੋ ਉਹਨੇ ਮੁੰਡੇ ਦੀ ਵਿਚਾਰੇ ਦੀ ਮਿਹਨਤ ਵਾ ਤੇ ਮਿਹਨਤ ਨੂੰ ਫਲ ਲਾ ਦਿਓ।
ਹੂੰ।
ਹਾਂਜੀ
ਕਿਉਂਕਿ ਜੇ ਤੁਸੀਂ ਵੇਂਹਦੇ ਜੇ ਤੁਸੀਂ ਸਾਨੂੰ ਪਿਆਰ ਕਰਦੇ ਜੇ ਤੇ ਅਸੀਂ ਤਾਂ ਹੀ ਜਿੱਦਾਂ ਦਾ ਕਹਿੰਦੇ ਤੁਸੀਂ ਉੱਦਾਂ ਦਾ ਐਪੀਸੋਡ ਲੈ ਕੇ ਆਉਂਦੇ ਆ।
ਹੂੰ।
ਹਾਂਜੀ।
ਹੁਣ ਜਿੱਦਾਂ ਹੁਣ ਕਹਿਣ ਦੇ ਅਸੀਂ ਵੀ ਦੁਨੀਆ ਤੁਰੀ ਕਿੱਧਰ ਨੂੰ ਜਾਂਦੀ ਮਤਲਬ ਪੁੱਠੇ ਰਾਹ ਪੈ ਗਏ ਆ ਹਨਾ?
ਜਿਹਦਾ ਜਿੱਧਰ ਨੂੰ ਜੀ ਕਰਦਾ।
ਪੈ ਗਿਆ ਉਹਦੇ ਠੀਕ ਹੈ
ਕੋ ਭੁੱਲ ਗਏ ਆ ਗੁਰੂਆਂ ਪੀਰਾਂ ਦੀ ਉਹ ਪੀਰਾਂ ਫਕੀਰਾਂ ਦੀ ਉਹ ਰ- ਮਤਲਬ ਜੋ ਪਰਮਾਤਮਾ ਉਹਨੂੰ ਭੁੱਲ ਕੇ ਤੇ ਇੱਧਰ ਉੱਧਰ ਤੁਰੇ ਫਿਰਦੇ ਆ।
ਹਾਂਜੀ। ਹਾਂਜੀ ਹਾਂਜੀ।
ਸਾਧੂਆਂ ਪਖੰਡੀਆਂ ਕੋ ਮੇਰੇ ਵਰਗੇ ਰਾਤ ਨੂੰ ਬੋਤਲ ਖੋਲ੍ਹਦੇ ਆ ਨਾਲੇ ਨਾਲੇ ਹੱਸਦੇ ਆ ਵੀ ਉਹ ਬੜੀ ਬੀਬੀ ਆਈ ਉਹ ਆਸਤਾ ਲੈ ਕੇ।
ਆ ਵੀ ਆਹੋ ਇੰਨੇ ਪੈਸੇ ਚੜਾ ਗਈ ਆ।
ਸਾਡੇ ਕੋਲ ਕੀ ਮਿਲ ਜਾਣਾ ਵਾ? ਹੱਸਦੇ ਹੋ
ਮਿਲ ਜਾਣ ਹੱਸਦੇ ਆ
ਹਾਂਜੀ ਹਾਂਜੀ ਭਾਜੀ ਬਿਲਕੁਲ ਸਹੀ ਭਾਜੀ ਬਿਲਕੁਲ ਸਹੀ ਹਾਂਜੀ।
ਨਹੀਂ ਉਸ ਤਰ੍ਹਾਂ ਨਾ ਹੁਣ ਹੁਣ ਨਾ ਪਹਿਲਾਂ ਨਾਲੋਂ ਹੁਣ ਉਹਦਾ ਕਾਫੀ ਫ਼ਰਕ ਪੈ ਗਿਆ ਵਾ ਪਰ ਅਜੇ ਵੀ ਵਿੱਚ ਵਿੱਚ ਕੁਝ ਲੋਕ ਇਦਾਂ ਦੇ ਹੈਗੇ ਆ ਜਿਹੜੇ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਦੇ ਆ।
ਹਾਂਜੀ। ਹਾਂਜੀ। ਹਾਂਜੀ।
ਚਲੋ।
ਓਦਾਂ ਹੁਣ ਪਹਿਲੇ ਸਮੇਂ ਨਾਲੋਂ ਬੜਾ ਫ਼ਰਕ ਪੈ ਗਿਆ ਵਾ।
ਬਾਕੀ ਅਸੀਂ ਦੋ ਵੀਡੀਓ ਪਾਤੀਆਂ ਜੀ ਤੇ ਚਲੋ ਬਹੁਤ ਪਿਆਰ ਮਿਲਣ ਡਿਆ ਇਦਾਂ ਹੀ ਸਾਨੂੰ ਪਿਆਰ ਦਿੰਦੇ ਰਹਿਣ।
ਨਹੀਂ ਜੀ ਉਹ
ਬਹੁਤ ਉਮੀਦ ਵਾ ਹਾਂਜੀ।
ਕੋਈ
ਕੋਈ ਨਹੀਂ ਕੋਈ ਨਹੀਂ
ਤੁਹਾਡੇ ਤੋਂ ਹਾਂਜੀ ਬਹੁਤ ਉਮੀਦ ਇੱਕ ਸਾਡਾ ਸਾਰਾ ਪਰਿਵਾਰ ਵੇਖਣ ਵਾਲੇ ਵੀ ਕਮੈਂਟ ਕਰਨ ਵਾਲੇ ਵੀ ਸਾਰੇ ਜਣੇ ਸਾਡਾ ਪਰਿਵਾਰ ਹੀ ਇੱਕ।
ਨਹੀਂ ਹੋ ਜਾਊਗਾ ਸਭ। ਚੰਗੇ ਚੰਗੇ ਕਮੈਂਟ ਕਰਿਓ।
ਹਾਂਜੀ ਹਾਂਜੀ।
ਹਾਂਜੀ।
ਨਹੀਂ ਜੀ ਕਮੈਂਟ ਹਾਂਜੀ ਹਾਂਜੀ ਕਮੈਂਟ ਤੇ ਬਹੁਤ ਬਹੁਤ ਵਧੀਆ ਏ ਤੇ ਮੈਂ ਸਾਰਿਆਂ ਦੇ ਕਮੈਂਟ ਕੀ ਕਹਿੰਦੇ ਆ ਪੜ੍ਹੇ ਆ ਤੇ ਮਤਲਬ ਇੱਕ ਉਤ- ਉਤਸ਼ਾਹ ਜਿਹਾ ਮਿਲਦਾ ਵਾ ਜਦੋਂ ਕਮੈਂਟ ਤੁਸੀਂ ਕਰਦੇ ਜੇ ਨਾ ਤੇ ਉਹਨਾਂ ਹੌਸਲਾ ਅਫਜ਼ਾਈ ਹੁੰਦੀ ਆ ਵੀ ਅਸੀਂ ਹੋਰ ਨਵੇਂ ਤੋਂ ਨਵੀਂ ਇੱਕ ਚੀਜ਼ ਜਿਹੜੀ ਲੈ ਕੇ ਆਈਏ।
ਬੰਦਿਆਂ ਦਾ ਹੌਸਲਾ ਵਧਾਈ ਕਰਨਾ ਚੰਗੇ ਚੰਗੇ ਕਮੈਂਟ ਕਰਿਓ। ਬਿਲਕੁਲ ਬਿਲਕੁਲ। ਹਾਂ।
ਹਾਂਜੀ ਭਾਜੀ ਫਿਰ ਹੌਸਲਾ ਜਿਹੜਾ ਜ਼ਿਆਦਾ ਵੱਧ ਜਾਂਦਾ ਵਾ ਜਿੱਦਾਂ ਵੀ ਇੱਕਦਮ ਵਧੀਆ ਜਿਹਾ ਲੱਗਣ ਡੈ ਪੈਂਦਾ ਵਾ ਵੀ ਦੁਨੀਆ ਹੀ ਵੱਖਰੀ ਜਿਹੀ ਹੋ ਜਾਂਦੀ ਹੈ ਜਿੱਦਾਂ ਵੀ
ਵਾਜਾ ਨਾ ਹਾਂ। ਬਿਲਕੁਲ
ਹੋ ਜਾਂਦੇ
ਨਾਲ ਸਾਰੇ ਪਰਿਵਾਰ ਜਿਹੜਾ ਪਿਆਰ ਕਰਦਾ ਜੀ।
ਚਲੋ।
ਹਾਂਜੀ। ਆ ਲਓ ਭਾਜੀ।
ਲਓ ਜੀ।
ਭਾਬੀ ਜੀ ਉਰੇ ਆ ਜਾਓ ਮਾੜਾ ਜਿਹਾ।
ਫੜਾ ਦੋ ਫੜਾ ਦੋ ਏਦਾਂ ਫੜਾ ਦੋ ਇੱਕ ਮਿੰਟ।
ਕੋਈ ਨਹੀਂ ਕੋਈ ਨੀ ਕੋਈ ਨਹੀਂ ਸਾਰਿਆਂ ਨੂੰ ਫੜਾ
ਲਓ ਸਬਜ਼ੀ ਲਓ
ਫੜੋ ਪਰੇ। ਮੋਟੇ ਭਾ ਫੜ।
ਮੋਟਾ ਭਾਈ ਫੜ।
ਆਓ ਉਹਨਾਂ ਨੂੰ ਦੋ
ਰਾਜਵੀਰ ਨੂੰ ਨਾ ਦੇ।
ਮਰ ਜਾਓ।
ਖਾਂਸੀ ਦੀ
ਫੜੋ।
ਨਾ ਪੀ ਮੈਂ ਤੂੰ ਰਹਿਣ ਦੇ।
ਲਓ ਕਮਲ ਕਾਸ਼ ਫੜੋ।
ਤੂੰ ਤਾਂ ਕੈਮਰਾ ਫੜ ਸਕੋ ਵਧੀਆ।
ਚਲੋ।
ਰਾਏ ਭਾਈ ਪੀਲਾ ਪੀਲਾ ਕੋਈ ਨਹੀਂ ਪੀਲਾ
ਪੀ ਲਓ ਕੋਈ ਨੀ ਅੱਜ ਸੂਟ ਆ।
ਮੰਮੀ ਉਹ ਨਹੀਂ ਫੜੋ ਤੁਸੀਂ ਕੋਈ ਨਹੀਂ ਪੀ ਲੈਣੀ।
ਨਹੀਂ ਨਹੀਂ ਬਹਿ ਜਾ ਬਹਿ ਜਾ।
ਉਹ ਫੜ
ਬਹਿ ਜਾ, ਰੱਖ ਬਹਿ ਨਾ।
ਬਿੰਦੀ ਵਾਲਾ ਬੜਾ ਗਾਣਾ ਆਂਦਾ ਸੀ ਕੁਝ ਕਿੰਨਾ ਸੋਹਣਾ ਲੱਗਦਾ ਸੀ। ਚਲੋ ਇੱਧਰ ਦੀ ਪਾਰਟੀ ਇਦਾਂ ਦੀ ਆ।
ਲੈ ਲੈ ਆ ਲਓ।
ਆ ਮੈਨੂੰ ਦੇ ਦੋ ਇੱਥੇ ਬਹਿ ਜਾ ਬੈਠੀ ਹੋ।
ਇੱਧਰ ਦੀ ਪਾਰਟੀ ਅਸੀਂ ਬਿੰਦੀ ਵਾਲੇ ਆ।
ਤਲਵੀਰ ਨੂੰ ਮੌਕਾ ਮਿਲਿਆ ਤਲਵੀਰ ਦੀ ਛੁੱਟੀ ਸੀ ਅੱਜ।
ਕੀ ਕੀਤਾ ਅੱਜ ਫਿਰ ਸਾਰੇ ਦਿਨ?
ਹੁਣ ਤੇ ਵਿਚਾਰੇ ਤੇ ਪਤੰਗ ਵੀ ਨਹੀਂ ਚੜਦੇ ਹੁਣ ਕੀ ਕਰੇ ਵਿਚਾਰਾ?
ਨਹੀਂ ਚੜਦੀਆਂ ਉਹ।
ਨਗਰ ਕੀਰਤਨ ਵੇਖਿਆ।
ਨਗਰ ਕੀਰਤਨ ਵੇਖਿਆ ਭੂਈ ਆਈ ਸੀ ਗੋਲ ਗੱਪੇ ਖਾਦੇ ਪੰਜਾਂ ਦੇ ਉਹ।
ਉਹ ਤੇਰਾ।
ਸੰਗਤ ਇੰਨੀ ਨਹੀਂ।
ਗੋਲ ਗੱਪੇ ਲੱਗਦੀ ਵੀ ਤੁਹਾਡੇ ਘਰ ਲੱਗੇ
ਅੱਠ ਦਸ ਵਾਲੀਆਂ
ਅੱਜ ਤੇ ਤਲਵੀਰ ਦੀਆਂ ਮੌਜਾਂ ਲੱਗੀਆਂ ਸੀ ਭੂਆ ਆਈ ਸੀ।
ਆ ਵੀ ਨਗਰ ਕੀਰਤਨ ਆ ਵਧੀਆ ਆ ਜਾਂਦਾ ਆਪਣੇ ਪਿੰਡ।
ਆਹੋ।
ਰੌਣਕ ਲੱਗ ਜਾਂਦੀ ਹੈ।
ਆਪਣੇ ਪਿੰਡ ਉੱਦਾਂ ਹੀ ਰੌਣਕ ਲੱਗੀ ਰਹਿੰਦੀ ਵੈਸੇ।
ਹਾਂਜੀ।
ਬਾਬਾ ਜੀ ਦੇ ਗੁਰਦੁਆਰੇ ਘੁੰਮਣ ਵਾਲੇ ਦੇ।
ਹਾਂਜੀ।
ਚੱਲਦੇ ਰਹਿੰਦੇ ਉਹ ਪਾਠ ਪੂਜਾ ਸਭ।
ਟੀਟੂ ਓਏ ਤੈਨੂੰ ਵੀ ਛੁੱਟੀ ਆ?
ਕਹਿ ਹਾਂਜੀ। ਕਹਿ ਸਵੇਰੇ ਪੇਪਰ ਪੜਿਆ ਮਾਸਾ ਵੀ ਨਹੀਂ।
ਚੱਲ ਇਹੋ ਦੱਸਦੀ ਵੀ ਕੀ ਖਾਦਾ ਤੇ ਕੀ ਪੀਤਾ।
ਲੈ ਭੈਣ ਨੇ ਤੇ ਜ਼ਿਆਦਾ ਖੇਚਲ ਕਰਤੀ ਤੇ ਹੋਰ ਕੀ ਆ?
ਭਾਬੀ ਜੀ ਖੇਚਲ ਕਰਦੀ।
ਚਲੋ ਤੁਹਾਡੇ ਬਹਾਨੇ ਸਾਨੂੰ ਵੀ ਖਾਣ ਨੂੰ ਮਿਲ ਜੂਗੀ।
ਆਂਦੇ ਤੇ ਝੋਨੇ ਦੇ ਬਾਜ ਹੀਟਰ ਨੂੰ ਪਾਣੀ ਆ ਜਾਊਗਾ।
ਵਿਚਾਰਾ ਈਡਰ ਹੀ ਬਣਿਆ ਰਿਹਾ।
ਤੇ ਉਹਦੇ ਵਾਲਾ ਹੱਲਾ ਨਾ ਮਾਰ ਲਈਏ।
ਤੇ
ਉਹ ਜਿਹੜੀ ਆਪਣੀ ਫਣੀ ਫਣੀ ਵੀਡੀਓ ਆਈ ਦੀਦੀ ਉਹਦੇ ਦੀ।
ਫੇਰ ਤੋਤ ਲੋ ਥਾਲੀਆਂ ਹੀ। ਮੈਂ ਤਾਂ ਇਹਨਾਂ ਨੂੰ।
ਦੀਦੀ ਏਦਾਂ ਕਰ ਤੂੰ ਇਹਨਾਂ ਦੰਦਾਂ ਨੂੰ ਪਾ ਦੇ ਰਾਤ ਤੇ ਮੈਂ ਚੱਲਦਾ ਨਾ ਉਧਰ
ਤੋ ਪਲੇਟ ਦਾ ਤੇ ਭਾਗਾ ਮੈਨੇ ਨਾ ਤੇ ਤਮਲਿਆਂ ਨੂੰ ਸਾਰਿਆਂ ਨੂੰ।
ਉਹ ਚ ਵੀਡੀਓ ਦਾ ਤੇ ਪਤਾ ਨਹੀਂ ਤੁਹਾਨੂੰ ਖਾਣ ਦਾ ਮੌਕਾ ਬੜਾ ਮਿਲਿਆ।
ਥੋੜੀਆਂ ਚੀਜ਼ਾਂ ਨੂੰ
ਨਹੀਂ ਛਿੰਦੇ ਦਾ ਬੜਾ ਟੋਰ ਲੱਗਦਾ ਓਰੀਜਨਲ ਲੱਗਦਾ ਬੋਲ।
ਛਿੰਦਾ ਤੇ ਉਹ ਦੂਜਾ ਸਾਬਾ।
ਆ ਲਓ ਭਾਜੀ ਦੀਦੀ ਪਾਓ।
ਏਦਾਂ ਨੀ ਗੱਲ ਬਣਨੀ। ਕਰੋ ਹੁਣ ਕਰੋ ਸਮਾਪਤੀ ਖਾ ਪੀ ਬਹੁਤ ਲਿਆ ਵਾ ਤੇ ਹੁਣ ਆਪਾਂ ਵੀਡੀਓ ਨੂੰ ਸ਼ੂਟ ਕਰੀਏ।
ਛੋਟੀ ਜਿਹੀ ਪਾਰਟੀ ਵੀ ਕਰ ਲਈ ਆ ਤੇ ਹੁਣ ਚਲੋ ਵੀਡੀਓ ਹਲ ਹੋ ਜਾਓ ਭਾਈ।
ਹਾਂਜੀ ਜਦੋਂ ਜਦੋਂ ਵੀ ਆਪਾਂ ਫ੍ਰੀ ਹੋਇਆ ਕਰਨਾ ਵਾ ਚਲੋ ਫ੍ਰੀ ਤੇ ਨਹੀਂ ਹੁੰਦੇ
ਭਾਂਡੇ ਵੀ ਚੁੱਕੋ ਪਹਿਲਾਂ
ਹਾਂ।
ਤੇ ਪਰ ਜਿੱਦਾਂ ਥੋੜਾ ਬਹੁਤਾ ਟਾਈਮ ਕੱਢ ਕੇ ਖਾਣ ਪੀਣ ਦਾ ਆਪਾਂ ਏਦਾਂ ਕਰ ਲਿਆ ਕਰਨਾ ਹਨਾ ਤੇ ਵਧੀਆ ਨਾਲੇ ਲੱਗਦਾ ਵਾ ਸਾਰਿਆਂ ਨੂੰ।
ਤੇ ਚਲੋ ਭੈਣ। ਭੈਣ ਭਾਂਡੇ ਚੁੱਕੋ ਤੇ ਚਲੋ ਮਾਂਜਦੇ ਨਹੀਂ
ਚੁੱਕੋ ਚਲੋ ਉੱਠੋ
ਭੈਣ ਵਿਚਾਰੀ ਨੇ ਤੁਹਾਨੂੰ ਖਵਾ ਪਿਆ ਦਿੱਤਾ ਭਾਂਡੇ।
ਨਾਲ ਨਾਲ ਚੁੱਕਣੇ ਸਾਰਿਆਂ ਨੇ ਚਲੋ।
ਨਹੀਂ ਕੋਈ ਗੱਲ ਨਹੀਂ।
ਆ ਲੈ ਆ ਲੈ ਆ ਲੈ।